ਆਪਣੇ ਜੇ ਸ਼ਹਿਰ ਦੀ ਗੱਲ ਕਰ ਲਈਏ ਤੇ ਜਲੰਧਰ ਜਲ ਕੇ ਅੰਦਰ, ਇਹੋ ਜਿਹੀਆਂ ਖਬਰਾਂ ਅਸੀਂ ਪੜ੍ਹ ਰਹੇ ਸੀਗੇ। ਪਰ ਇੱਕ ਗੱਲ ਆ ਕਿ ਇਸ ਮੀਂਹ ਤੋਂ ਬਾਅਦ ਜੋ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਨੇ, ਉਹਨਾਂ ਦੇ ਵਿੱਚ ਪਾਣੀ ਭਰਿਆ, ਬਿਆਸ ਦਰਿਆ ਜਿਹੜਾ ਪੂਰੀਆਂ ਛੱਲਾਂ ਮਾਰ ਰਿਹਾ ਹੈ ਤੇ ਹੜ੍ਹ ਦੀ ਜਿਹੜੀ ਸਥਿਤੀ ਹੈ ਉਹ ਬਣ ਸਕਦੀ ਹੈ। ਤੇ ਹਰ ਵਾਰ ਅਸੀਂ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਇਹੋ ਜਿਹੀ ਸਥਿਤੀ ਦੇ ਵਿੱਚ ਹੀ ਰਹਿੰਦੇ ਆ। ਇਹ ਕਦੋਂ ਸੁਧਾਰ ਹੋਊ?
ਸੁਧਾਰ ਤਾਂ ਮੈਨੂੰ ਲੱਗਦਾ ਔਖਾ ਹੀ ਆ। ਹਰ ਸਰਕਾਰ, ਚਾਹੇ ਉਹ ਅਕਾਲੀ ਨੇ, ਚਾਹੇ ਕਾਂਗਰਸੀ ਨੇ ਤੇ ਚਾਹੇ ਉਹ ਆਮ ਆਦਮੀ ਪਾਰਟੀ ਵਾਲੇ, ਹਰ ਰਾਜਨੀਤਿਕ ਪਾਰਟੀ ਆ, ਇਹੀ ਟਾਰਾ ਮਾਰਦੀ ਆ ਵੀ ਅਸੀਂ ਪਾਣੀ ਦੀ ਇੱਕ ਬੂੰਦ ਵੀ ਗੁਆਂਢੀ ਸੂਬੇ ਨੂੰ ਜਾਂ ਕਿਸੇ ਹੋਰ ਸੂਬੇ ਨੂੰ ਨਹੀਂ ਦੇਵਾਂਗੇ ਤੇ ਸਾਡੇ ਕੋਲ ਬਿਲਕੁਲ ਵੀ ਫਾਲਤੂ ਪਾਣੀ ਨਹੀਂ ਆ।
ਹੂੰ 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 ਨਹੀਂ ਦਵਾਂਗੇ, ਹੂੰ ਹੂੰ
ਤੇ ਜਦੋਂ ਫਾਲਤੂ ਪਾਣੀ ਆ ਜਾਂਦਾ, ਉਹ ਸਾਂਭਣ ਦਾ ਤੁਹਾਡੇ ਕੋਲ ਕੋਈ ਤਰੀਕਾ ਨਹੀਂ ਹੈਗਾ, ਉਹ ਕਿੱਥੇ ਜਾਣਾ ਹਨਾ?
ਜੀ ਹਾਂ, ਉਹਦੀ ਵੀ ਕੋਈ ਯੋਜਨਾ ਹੋਣੀ ਚਾਹੀਦੀ ਹੈ।
ਉਦੋਂ ਵੀ ਉਹਦੀ ਵੀ ਤਾਂ ਕੋਈ ਯੋਜਨਾ ਹੈ ਨਹੀਂ, ਉਹਨੂੰ ਕੋਈ ਲੰਬੇ ਸਮੇਂ ਦੀ ਇਹਨਾਂ ਕੋਲ ਪਲੈਨਿੰਗ ਨਹੀਂ ਹੁੰਦੀ।
ਹਾਂ। ਹੂੰ
ਉਦੋਂ ਫਿਰ ਤੁਹਾਡੇ ਪਿੰਡ ਹੜ੍ਹ ਹੜ੍ਹ ਦੇ ਵਿੱਚ ਡੁੱਬਦੇ ਨੇ।
ਹੂੰ
ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਅਠੱਤੀ ਲੋਕਾਂ ਦੀ ਮੌਤ ਹੋਈ ਸੀ।
ਪੂਲਿੰਗ ਨੀਤੀ ਜਿਸ ਨੂੰ ਲੈ ਕੇ ਲਗਾਤਾਰ ਤਿੰਨ ਮਹੀਨਿਆਂ ਤੋਂ ਜਿਹੜੇ ਕਿਸਾਨ ਨੇ ਸੰਘਰਸ਼ ਕਰ ਰਹੇ ਸਨ, ਪਰ ਇਸ ਹਫਤੇ ਇੱਕ ਵੱਡੀ ਖਬਰ ਇਹਨਾਂ ਜੁੜੀ ਸੀਗੀ ਕਿ ਪੰਜਾਬ ਕੈਬਨਿਟ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈਣ ਤੇ ਰਸਮੀ ਜਿਹੜੀ ਮੰਗ ਹੈ ਉਹ ਕਰ ਦਿੱਤੀ ਹੈ।
ਸਰਕਾਰ ਇਸ ਨੀਤੀ ਤੋਂ ਆਪਣਾ ਹੁਣ ਖਹਿੜਾ ਛਡਾਉਣਾ ਚਾਹੁੰਦੀ ਆ।
ਹੂੰ ਹੂੰ
ਸਰਕਾਰ ਚਾਹੁੰਦੀ ਆ ਵੀ ਕਿਸੇ ਤਰ੍ਹਾਂ ਉਹਦੇ ਇਹਦੇ ਤੋਂ ਜਿਹੜੇ ਹੱਡ ਆ ਛੁੱਟ ਜਾਣ, ਕਿਉਂਕਿ ਕਿਸਾਨੀ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਸੀ।
ਹੂੰ ਹੂੰ
ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਮੋਰਚੇ ਤੋਂ ਬਾਅਦ ਹਾਸ਼ੀਏ ਵੱਲ ਨੂੰ ਚਲੇ ਗਈਆਂ ਸੀ, ਇਸ ਲੈਂਡ ਪੂਲਿੰਗ ਨੀਤੀ ਨੇ ਉਹਨਾਂ ਦੇ ਵਿੱਚ ਇੱਕ ਵਾਰ ਫਿਰ ਜਾਨ ਪਾ ਦਿੱਤੀ।
ਹੂੰ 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 ਅਵਾਰਾ ਕੁੱਤਿਆਂ ਨੇ ਚਾਰ ਸਾਲ ਦੇ ਬੱਚੇ ਨੂੰ ਨੋਚ ਕੇ ਖਾ ਲਿਆ, ਪੰਜ ਸਾਲ ਦੇ ਬੱਚੇ ਨੂੰ ਨੋਚ ਕੇ ਖਾ ਲਿਆ। ਤੇ ਇੱਕ ਪਿੱਛੇ ਜੇ ਖਬਰ ਵੀ ਸੀਗੀ, ਜਲੰਧਰ ਦੀ ਇੱਕ ਔਰਤ ਦੇ ਉੱਤੇ ਜਿਹੜਾ ਕੁੱਤਿਆਂ ਨੇ ਹਮਲਾ ਕੀਤਾ। ਪਰ ਅਵਾਰਾ ਕੁੱਤਿਆਂ ਦੀ ਵੱਧਦੀ ਤਾਦਾਦ ਨੂੰ ਲੈ ਕੇ ਸੁਪਰੀਮ ਕੋਰਟ ਨੇ ਇਸ ਹਫਤੇ ਇੱਕ ਵੱਡਾ ਬਿਆਨ ਦਿੱਤਾ, ਟਿੱਪਣੀ ਕੀਤੀ, ਫੈਸਲਾ ਕੀਤਾ।
ਫੈਸਲਾ ਕੀਤਾ।
ਪਰ ਉਸ ਫੈਸਲੇ ਤੋਂ ਬਾਅਦ ਕੁੱਤਾ ਪ੍ਰੇਮੀਆਂ ਨੇ ਲਗਾਤਾਰ ਧਰਨਾ ਪ੍ਰਦਰਸ਼ਨ ਤੇ ਰੋਸ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਨੇ।
ਦਿੱਲੀ ਦੇ ਵਿੱਚ ਇੱਕ ਬੱਚਾ ਸੀਗਾ ਛੇ ਸਾਲ ਦਾ, ਉਹਨੂੰ ਅਵਾਰਾ ਕੁੱਤੇ ਨੇ ਵੱਢਿਆ ਤੇ ਰੈਬੀਜ਼ ਹੋ ਗਈ ਤੇ ਬੱਚਾ ਮੌਤ ਦੇ ਮੂੰਹ 'ਚ ਚਲਾ ਗਿਆ।
ਹੂੰ
ਸੁਪਰੀਮ ਕੋਰਟ ਨੇ ਜਦੋਂ ਇਹ ਖਬਰ ਪੜ੍ਹੀ ਤੇ ਉਹਨਾਂ ਨੇ ਇਹਦਾ ਖੁਦ ਨੋਟਿਸ ਲੈ ਕੇ ਤੇ ਹੀਅਰਿੰਗ ਸ਼ੁਰੂ ਕੀਤੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਦਿੱਲੀ ਐਨ ਸੀ ਆਰ ਦੇ ਵਿੱਚ ਜਿੰਨੇ ਅਵਾਰਾ ਕੁੱਤੇ ਨੇ, ਉਹਨਾਂ ਸਾਰੇ ਕੁੱਤਿਆਂ ਨੂੰ ਉਹਨਾਂ ਦੇ ਲਈ ਸਰਕਾਰ ਜਿਹੜੀ ਆ ਸ਼ੈਲਟਰ ਹੋਮ ਬਣਾਵੇ ਤੇ ਇਹਨਾਂ ਸਾਰੇ ਅਵਾਰਾ ਕੁੱਤਿਆਂ ਨੂੰ ਉੱਥੇ ਸ਼ੈਲਟਰ ਹੋਮਾਂ ਦੇ ਵਿੱਚ ਰੱਖਿਆ ਜਾਵੇ ਤੇ ਸੜਕਾਂ ਦੇ ਉੱਤੇ ਇਹ ਜਿਹੜੇ ਕੁੱਤੇ ਦਿਖਣੇ ਨਹੀਂ ਚਾਹੀਦੇ।
ਹੂੰ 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 ਜੀ ਹੂੰ।
R P D twenty four ਵੇਖ ਰਹੇ ਹੋ ਤੁਸੀਂ ਤੇ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਹਰ ਹਫਤੇ ਦੀ ਵਾਰ, ਇਸ ਵਾਰ ਵੀ ਯਾਨੀ ਕਿ ਐਤਵਾਰ ਦੇ ਦਿਨ ਵੀ ਮੈਂ ਸ਼ੀਤਲ ਠਾਕੁਰ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੇ ਹਰ ਵਾਰ ਯਾਨੀ ਕਿ ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਅਰੁਣਦੀਪ ਜੀ। ਅਰੁਣਦੀਪ ਜੀ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ।
ਧੰਨਵਾਦ ਸ਼ੀਤਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਕੀ ਹਾਲ ਚਾਲ ਨੇ? ਵੀਰਵਾਰ ਨੂੰ ਮੀਂਹ ਜਿਹੜਾ ਪੂਰਾ ਪਿਆ, ਪੂਰੇ ਮੈਨੂੰ ਲੱਗਦਾ ਆਪਣੇ ਜੇ ਸ਼ਹਿਰ ਦੀ ਗੱਲ ਕਰ ਲਈਏ ਤੇ ਜਲੰਧਰ ਜਲ ਕੇ ਅੰਦਰ, ਇਹੋ ਜਿਹੀਆਂ ਖਬਰਾਂ ਅਸੀਂ ਪੜ੍ਹ ਰਹੇ ਸੀਗੇ।
ਜੀ ਬਿਲਕੁਲ।
ਸ਼ੁੱਕਰਵਾਰ ਨੂੰ ਭਵਿੱਖਬਾਣੀ ਸੀ ਮੀਂਹ ਦੀ, ਪਰ ਮੀਂਹ ਕਿਤੇ ਕਿਤੇ ਪਿਆ ਤੇ ਕਿਤੇ ਨਹੀਂ ਵੀ ਪਿਆ। ਪਰ ਇੱਕ ਗੱਲ ਆ ਕਿ ਇਸ ਮੀਂਹ ਤੋਂ ਬਾਅਦ ਜੋ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਭਰਿਆ, ਬਿਆਸ ਦਰਿਆ ਜਿਹੜਾ ਪੂਰੀਆਂ ਛੱਲਾਂ ਮਾਰ ਰਿਹਾ ਹੈ ਤੇ ਹੜ੍ਹ ਦੀ ਜਿਹੜੀ ਸਥਿਤੀ ਹੈ ਉਹ ਬਣ ਸਕਦੀ ਹੈ। ਪਰ ਸਵਾਲ ਇਹ ਹੈ ਕਿ ਜਿਹੜੇ ਆਰਜ਼ੀ ਬੰਨ ਨੇ, ਜਿਹੜੇ ਟੁੱਟ ਜਾਂਦੇ ਨੇ ਜਾਂ ਖੁੱਲ ਜਾਂਦੇ ਨੇ, ਉਹਨਾਂ ਦੇ ਬਾਰੇ ਸਰਕਾਰ ਸਮੇਂ ਅਨੁਸਾਰ ਧਿਆਨ ਕਿਉਂ ਨਹੀਂ ਦਿੰਦੀ? ਹਰ ਸਾਲ ਅਸੀਂ ਇਸੇ ਹੀ ਗੱਲ ਦੇ ਉੱਤੇ ਚਰਚਾ ਕਰਦੇ ਹਾਂ ਤੇ ਹਰ ਵਾਰ ਅਸੀਂ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਇਹੋ ਜਿਹੀ ਸਥਿਤੀ ਦੇ ਵਿੱਚ ਹੀ ਰਹਿੰਦੇ ਹਾਂ। ਇਹ ਕਦੋਂ ਸੁਧਾਰ ਹੋਊਗਾ?
ਸੁਧਾਰ ਤਾਂ ਮੈਨੂੰ ਲੱਗਦਾ ਔਖਾ ਹੀ ਆ।
ਹੂੰ
ਉਹਦਾ ਕਾਰਨ ਇਹ ਆ ਕਿ ਹਰ ਸਾਲ ਹੜ੍ਹ ਆਫਤ ਦੇ ਲਈ ਕਰੋੜਾਂ ਰੁਪਈਆ ਆਉਂਦਾ ਆ, ਜਿਹੜਾ ਮਿਲ ਮਿਲਾ ਕੇ ਖਾ ਲਿਆ ਜਾਂਦਾ ਆ।
ਹੂੰ
ਉਹਦੇ ਵਿੱਚ ਹਿੱਸੇ ਬੱਝੇ ਹੋਏ ਆ, ਠੇਕੇਦਾਰਾਂ ਨੇ ਕਿੰਨਾ ਖਾਣਾ, ਲੀਡਰਾਂ ਨੇ ਕਿੰਨਾ ਖਾਣਾ ਤੇ ਜ਼ਮੀਨੀ ਪੱਧਰ ਤੇ ਉਹ ਪੈਸਾ ਕਿੱਦਾਂ ਪਹੁੰਚਣਾ।
ਹੂੰ
ਤੁਸੀਂ ਬੰਨਾਂ ਦੀ ਮੁਰੰਮਤ ਦੇ ਨਾਂ ਹੇਠ ਖਾਧਾ ਜਾਂਦਾ ਆ, ਡਰੇਨੇਜ ਸਿਸਟਮ ਦੀ ਕਲੀਨਿੰਗ ਦੇ ਨਾਂ ਤੇ ਪੈਸਾ ਖਾਧਾ ਜਾਂਦਾ, ਜਿਹਦਾ ਖਮਿਆਜ਼ਾ ਜਿਹੜਾ ਆ ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਆ।
ਬਿਲਕੁਲ।
ਪੰਜਾਬ ਦੇ ਵਿੱਚ ਇਸ ਵਾਰ ਜਿਹੜੀ ਮੌਨਸੂਨ ਆ ਉਹ ਪੂਰੀ ਤਰ੍ਹਾਂ ਸਰਗਰਮ ਹੈ, ਪੂਰੀ ਤਰ੍ਹਾਂ ਜ਼ੋਰਦਾਰ ਤਰੀਕੇ ਨਾਲ ਮਤਲਬ ਵਰੀ ਆ।
ਹੂੰ ਸਰਗਰਮ ਹੈ, ਹੂੰ ਹੂੰ ਬਿਲਕੁਲ।
ਉੱਪਰ ਪਹਾੜਾਂ ਤੇ ਵੀ ਮੀਂਹ ਲਗਾਤਾਰ ਪੈ ਰਿਹਾ ਆ, ਜਿਹਦੇ ਕਰਕੇ ਜਿਹੜਾ ਆ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਆ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ।
ਹੂੰ ਹੂੰ
ਭਾਖੜਾ ਡੈਮ 'ਚ ਪਾਣੀ ਦਾ ਪੱਧਰ ਹਾਲੇ ਸੋਲਾਂ ਸੌ ਅੱਸੀ ਤੇ ਜਾ ਕੇ ਖਤਰੇ ਦੇ ਨਿਸ਼ਾਨ ਤੇ ਆਉਂਦਾ ਆ, ਪਰ ਉਹ ਥੋੜ੍ਹਾ ਜਿਹਾ ਥੱਲੇ ਆ।
ਹੂੰ
ਪਰ ਜਦੋਂ ਸੋਲਾਂ ਸੌ ਅੱਸੀ ਤੇ ਚਲਾ ਗਿਆ ਤੇ ਉਹਦੇ ਜਿਹੜੇ ਨੇ ਫਲੱਡ ਗੇਟ ਖੋਲ੍ਹ ਦਿੱਤੇ ਜਾਣਗੇ।
ਹੂੰ
ਪੌਂਗ ਡੈਮ ਜਿਹੜਾ ਤਲਵਾੜਾ ਦੇ ਵਿੱਚ ਹੈ, ਜਿਹੜਾ ਬਿਆਸ ਦਰਿਆ ਦੇ ਉੱਤੇ ਆ, ਉਹਦੇ ਜਿਹੜੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਕਿਉਂਕਿ ਉਹਦਾ ਪਾਣੀ ਖਤਰੇ ਦੇ ਨਿਸ਼ਾਨ ਤੇ ਚਲਾ ਗਿਆ ਸੀਗਾ।
ਹੂੰ ਹੂੰ
ਅੱਛਾ, ਉਹ ਜਦੋਂ ਪਾਣੀ ਓਵਰਫਲੋ ਹੁੰਦਾ ਆ, ਪਾਣੀ ਵਧੇਰੇ ਮਾਤਰਾ ਦੇ ਵਿੱਚ ਛੱਡਿਆ ਜਾਂਦਾ ਆ।
ਹੂੰ
ਪਿਛਲੇ ਦਿਨੀ ਜਦੋਂ ਪਹਿਲੇ ਦਿਨ ਫਲੱਡ ਗੇਟ ਖੋਲ੍ਹੇ ਗਏ ਉਦੋਂ ਤੇਈ ਹਜ਼ਾਰ ਕਿਊਸਕ ਜਿਹੜਾ ਪਾਣੀ ਆ ਉਹ ਛੱਡਿਆ ਗਿਆ ਸੀ।
ਹੂੰ
ਉਹਦੇ ਵਿੱਚ ਕੀ ਹੋਇਆ ਕਿ ਬਿਆਸ ਦਰਿਆ ਦੇ ਨਾਲ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਚਾਹੇ ਉਹ ਹੁਸ਼ਿਆਰਪੁਰ ਆ, ਚਾਹੇ ਉਹ ਤਰਨਤਾਰਨ ਆ, ਚਾਹੇ ਉਹ ਕਪੂਰਥਲਾ ਆ, ਚਾਹੇ ਗੁਰਦਾਸਪੁਰ ਆ, ਇਹਨਾਂ ਸਾਰਿਆਂ ਦੇ ਵਿੱਚ ਹੜ੍ਹ ਦੇ ਹਾਲਾਤ ਬਣ ਗਏ।
ਹੂੰ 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 ਬਿਲਕੁਲ। ਹੂੰ
ਗੁਰਦਾਸਪੁਰ ਜ਼ਿਲ੍ਹੇ ਦੇ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ ਤਿੰਨ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ।
ਹੂੰ
ਕਪੂਰਥਲਾ ਦੇ ਲਗਭਗ ਇੱਕ ਦਰਜਨ ਪਿੰਡ ਆ, ਉਹਨਾਂ ਦੇ ਵਿੱਚ ਪਾਣੀ ਭਰ ਗਿਆ।
ਹੂੰ
ਫਿਰ ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਕੁਝ ਪਿੰਡ ਨੇ, ਉੱਥੇ ਵੀ ਜਿਹੜੇ ਆਰਜ਼ੀ ਬੰਨ ਨੇ ਉਹ ਟੁੱਟ ਗਏ, ਜਿਹਦੇ ਕਰਕੇ ਪਿੰਡਾਂ 'ਚ ਕਈ ਪਿੰਡਾਂ 'ਚ ਪਾਣੀ ਭਰ ਗਿਆ।
ਹੂੰ ਹੂੰ
ਹੁਣ ਸਤਲੁਜ ਦੇ ਜਿਹੜੇ ਲਾਗਲੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਚੇਤਾਵਨੀ ਦੇ ਦਿੱਤੀ ਗਈ ਆ ਵੀ ਪਾਣੀ ਲਗਾਤਾਰ ਵੱਧ ਰਿਹਾ ਤੇ ਤੁਸੀਂ ਜਿਹੜੇ ਨੇ ਆਪਣੇ ਆਪਣੇ ਪ੍ਰਬੰਧ ਕਰ ਲਓ।
ਹੂੰ ਹੂੰ ਹੂੰ
ਲੋਕਾਂ ਨੂੰ ਲੋਕਾਂ ਦੇ ਸਹਾਰੇ ਹੀ ਛੱਡ ਦਿੱਤਾ ਜਾਂਦਾ ਹੈ।
ਹੂੰ
ਪ੍ਰਸ਼ਾਸਨ ਇਹਦੇ ਤੇ ਹੜ੍ਹ ਰੋਕੂ ਪ੍ਰਬੰਧ ਪ੍ਰਬੰਧਾਂ ਦੇ ਵਿੱਚ ਜੁੜ ਜਾਂਦਾ ਹੈ।
ਹੂੰ
ਮਸਲਾ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਧੁੱਸੀ ਬੰਨ ਨੇ, ਇੰਨੇ ਸਾਲਾਂ ਤੋਂ ਰੌਲਾ ਪਾਉਂਦੇ ਆ ਕਿ ਧੁੱਸੀ ਬੰਨ, ਧੁੱਸੀ ਬੰਨ, ਧੁੱਸੀ ਬੰਨ, ਪਰ ਧੁੱਸੀ ਬੰਨਾਂ ਦੀ ਮਜ਼ਬੂਤੀ ਦੇ ਲਈ, ਆਰਜ਼ੀ ਬੰਨਾਂ ਦੀ ਮਜ਼ਬੂਤੀ ਲਈ ਕੀ ਕੀਤਾ ਜਾਂਦਾ?
ਹੂੰ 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 ਬਿਲਕੁਲ ਬਿਲਕੁਲ।
ਮਸਲਾ ਤਾਂ ਇਹ ਹੈ ਵੀ ਉਹ ਜਿਹੜਾ ਪੈਸਾ ਆਉਂਦਾ ਆ ਉਹ ਖਾ ਲਿਆ ਜਾਂਦਾ ਆ।
ਹੂੰ ਹੂੰ ਹੂੰ
ਜਿਹੜੀਆਂ ਜਿਹੜੇ ਡਰੇਨਾਂ ਨੇ, ਡਰੇਨਾਂ ਦੀ ਮੁਰੰਮਤ ਦੇ ਲਈ ਜਿਹੜਾ ਪੈਸਾ ਆਉਂਦਾ ਉਹ ਖਾ ਲਿਆ ਜਾਂਦਾ।
ਹੂੰ ਬਿਲਕੁਲ।
ਡਰੇਨਾਂ ਦੇ ਵਿੱਚ ਇੰਡਸਟਰੀਆਂ ਦਾ ਪਾਣੀ ਡਿੱਗਣ ਡਿਆ ਆ, ਜਿਹਦੇ ਕਰਕੇ ਸਮੱਸਿਆ ਹੋਰ ਵੱਧ ਜਾਂਦੀ ਆ।
ਹੂੰ ਹੂੰ
ਸ਼ਹਿਰੀ ਜਿਹੜਾ ਸੀਵਰੇਜ ਸਿਸਟਮ ਆ ਉਹਦਾ ਬੇੜਾ ਗਰਕਿਆ ਪਿਆ ਆ।
ਹੂੰ ਹੂੰ
ਉਹਦੇ ਵਿੱਚ ਹਾਲਾਤ ਇਹ ਆ ਵੀ ਸ਼ਹਿਰ ਦੇ ਵਿੱਚ ਜੇ ਦਸ ਐਮ ਐਮ ਵੀ ਪਾਣੀ ਵਰ ਜਾਵੇ ਤਾਂ ਸ਼ਹਿਰ ਜਲ ਦੇ ਅੰਦਰ ਹੋ ਜਾਂਦਾ, ਚਾਹੇ ਉਹ ਚਾਹੇ ਜਲੰਧਰ ਹੈ, ਲਗਭਗ ਹਰ ਸ਼ਹਿਰ ਦੀ, ਸੂਬੇ ਦੇ ਸ਼ਹਿਰਾਂ ਦੀ ਹਾਲਤ ਇਹ ਆ, ਕਿਉਂਕਿ ਜਿਹੜਾ ਇਹਦਾ ਡਰੇਨੇਜ ਸਿਸਟਮ ਨੂੰ ਸੁਧਾਰਨ ਲਈ ਕੰਮ ਨਹੀਂ ਕੀਤਾ ਜਾਂਦਾ।
ਹਾਂ ਹੂੰ ਖਾਸ ਕਰਕੇ ਜਲੰਧਰ ਨੂੰ ਲੈ ਕੇ। ਹੂੰ ਸਾਰੇ ਪੰਜਾਬ ਦੇ ਪੂਰੇ ਸੂਬੇ ਦੇ ਵਿੱਚ ਹੀ ਹਾਲਾਤ ਬਿਲਕੁਲ। ਹੂੰ ਹੂੰ
ਜੇ ਕੀਤਾ ਜਾਂਦਾ ਤੇ ਉਹਦੇ ਵਿੱਚ ਭ੍ਰਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਆ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਆ।
ਹੂੰ ਬਿਲਕੁਲ।
ਮੀਂਹ ਪੈ ਰਿਹਾ, ਹਾਲੇ ਵੀ ਮੀਂਹ ਦੇ ਕਾਫੀ ਅਸਾਰ ਨੇ। ਮੌਸਮ ਵਿਭਾਗ ਜਿਹੜਾ ਆ ਉਹ ਸਿਰਫ ਚੇਤਾਵਨੀ ਦੇ ਕੇ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਲੈਂਦਾ ਆ ਕਿ
ਹੂੰ ਹਾਂ, yellow alert, orange alert, red alert ਸਿਰਫ ਇਹ ਜਾਰੀ ਕਰ ਦਿੱਤੇ ਜਾਂਦੇ ਨੇ, ਯਾਨੀ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਅਲਰਟ, ਬਿਲਕੁਲ ਆਪ ਜ਼ਿੰਮੇਵਾਰ ਹੈ ਤੇ ਲੋਕ ਮੁਸ਼ਕਲਾਂ 'ਚ ਘਿਰੇ ਹੋਏ ਨੇ।
ਹੂੰ ਬਿਲਕੁਲ।
ਫਿਰ ਉਹਦੇ ਤੋਂ ਬਾਅਦ ਜਿਹੜਾ ਹਰ ਸਾਲ ਪ੍ਰੋਸੈਸ ਹੁੰਦਾ ਆ ਵੀ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ, ਮੁੱਖ ਮੰਤਰੀ ਨੇ ਉਹਦੇ ਤੇ ਗਿਰਦਾਵਰੀ ਕਰਨ ਦੇ ਹੁਕਮ ਦੇ ਦਿੱਤੇ ਆ ਤੇ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਮੁਆਵਜ਼ਾ ਮਿਲੂਗਾ ਜਿਨ੍ਹਾਂ ਦੀਆਂ ਫਸਲਾਂ ਮਤਲਬ ਗੁੰਮ ਖਰਾਬ ਹੋ ਗਈਆਂ ਨੇ।
ਹੂੰ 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 <laughs> ਜੀ।
ਸੋ ਇਹ ਇੱਕ ਜਿਹੜਾ
ਯਾਨੀ ਕਿ ਇੱਕ ਜਿਹੜਾ ਸਰਕਲ ਆ ਉਹ ਉਸੇ ਤਰੀਕੇ ਦੇ ਨਾਲ ਹਰ ਸਾਲ ਚੱਲਦਾ ਹੈ, ਹੂੰ
ਚੱਲਦਾ। ਅੱਛਾ, ਮੁੱਖ ਮੰਤਰੀ ਸਾਹਿਬ ਜਿਹੜੇ ਨੇ ਰੌਲਾ ਪਾਉਂਦੇ ਹੁੰਦੇ ਸੀ ਸੱਤਾ ਚੋਂ ਪਹਿਲਾਂ ਵੀ ਗਰਦੌਰੀਆਂ ਕਰਨ ਦੇ ਜਿਹੜੇ ਕਿਸਾਨਾਂ ਦਾ ਜਦੋਂ ਨੁਕਸਾਨ ਹੋ ਜਾਂਦਾ, ਇਹਦੇ ਨਾਂ ਤੇ ਲੋਕਾਂ ਨੂੰ ਖੱਜਲ ਕੀਤਾ ਜਾਂਦਾ ਆ।
ਹੂੰ ਹੂੰ
ਹੁਣ ਉਹਨਾਂ ਦੀ ਸਰਕਾਰ ਵਿੱਚ ਵੀ ਉਹੀ ਕੁਛ ਹੋਇਆ, ਕਿਉਂਕਿ ਸੀਐਮ ਸਾਹਿਬ ਭੁੱਲ ਗਏ ਨੇ ਹੁਣ, ਕਿਉਂਕਿ ਸੱਤਾ ਆ ਗਈ ਆ।
ਹੂੰ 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 ਹੂੰ
ਸੱਤਾ ਲੈਣਾ ਹੀ ਮਕਸਦ ਸੀਗਾ। ਸੱਤਾ 'ਚ ਆਉਣ ਤੋਂ ਪਹਿਲਾਂ ਤੱਕ ਮਸਲੇ ਦਿਖਦੇ ਸੀ, ਹੁਣ ਉਹ ਮਸਲੇ ਨਹੀਂ ਦਿਖਦੇ, ਕਿਉਂਕਿ ਸੱਤਾ 'ਚ ਬਣੇ ਰਹਿਣਾ।
ਹੂੰ ਹੂੰ
ਹੁਣ ਸਭ ਤੋਂ ਵੱਡੀ ਚੁਣੌਤੀ ਇਹੀ ਹੈ ਵੀ ਸੱਤਾ 'ਚ ਬਣੇ ਕਿੱਦਾਂ ਰਹਿਣਾ।
ਹੂੰ
ਇਸੇ ਕਰਕੇ ਬਾਕੀ ਮਸਲੇ ਸੈਕੰਡਰੀ ਹੋ ਜਾਂਦੇ ਨੇ, ਪ੍ਰਾਇਮਰੀ ਜਿਹੜੇ ਨੇ ਸੱਤਾ 'ਚ ਬਣਿਆ ਰਹਿਣਾ ਆ ਜਾਂਦਾ।
ਹੂੰ
ਹਰ ਹਰ ਸਰਕਾਰ, ਚਾਹੇ ਉਹ ਅਕਾਲੀ ਨੇ, ਚਾਹੇ ਕਾਂਗਰਸੀ ਨੇ ਤੇ ਚਾਹੇ ਉਹ ਆਮ ਆਦਮੀ ਪਾਰਟੀ ਵਾਲੇ, ਹਰ ਰਾਜਨੀਤਿਕ ਪਾਰਟੀ ਆ ਇਹੀ ਟਾਰਾ ਮਾਰਦੀ ਆ ਵੀ ਅਸੀਂ ਪਾਣੀ ਦੀ ਇੱਕ ਬੂੰਦ ਵੀ ਗੁਆਂਢੀ ਸੂਬੇ ਨੂੰ ਜਾਂ ਕਿਸੇ ਹੋਰ ਸੂਬੇ ਨੂੰ ਨਹੀਂ ਦੇਵਾਂਗੇ ਤੇ ਸਾਡੇ ਕੋਲ ਬਿਲਕੁਲ ਵੀ ਫਾਲਤੂ ਪਾਣੀ ਨਹੀਂ ਆ।
ਹੂੰ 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 ਨਹੀਂ ਦਵਾਂਗੇ, ਹੂੰ ਹੂੰ
ਤੇ ਜਦੋਂ ਫਾਲਤੂ ਪਾਣੀ ਆ ਜਾਂਦਾ, ਉਹ ਸਾਂਭਣ ਦਾ ਤੁਹਾਡੇ ਕੋਲ ਕੋਈ ਤਰੀਕਾ ਨਹੀਂ ਹੈਗਾ, ਉਹ ਕਿੱਥੇ ਜਾਣਾ ਹਨਾ?
<laughs> ਜੀ, ਹਾਂ, ਉਹਦੀ ਵੀ ਕੋਈ ਯੋਜਨਾ ਹੋਣੀ ਚਾਹੀਦੀ ਹੈ।
ਉਦੋਂ ਵੀ ਉਹਦੀ ਵੀ ਤਾਂ ਕੋਈ ਯੋਜਨਾ ਹੈ ਨਹੀਂ, ਉਹਨੂੰ ਕੋਈ ਲੰਬੇ ਸਮੇਂ ਦੀ ਇਹਨਾਂ ਕੋਲ ਪਲੈਨਿੰਗ ਨਹੀਂ ਹੁੰਦੀ।
ਹਾਂ, ਹੂੰ
ਉਦੋਂ ਫਿਰ ਤੁਹਾਡੇ ਪਿੰਡ ਹੜ੍ਹ ਹੜ੍ਹ ਦੇ ਵਿੱਚ ਡੁੱਬਦੇ ਨੇ।
ਹੂੰ
ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਅਠੱਤੀ ਲੋਕਾਂ ਦੀ ਮੌਤ ਹੋਈ ਸੀ। ਹਜ਼ਾਰਾਂ ਦੋ ਹਜ਼ਾਰ ਤਿੰਨ ਹਜ਼ਾਰ ਦੇ ਲਗਭਗ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਚੁੱਕ ਕੇ ਰਾਹਤ ਕੈਂਪਾਂ 'ਚ ਪਹੁੰਚਾਇਆ ਸੀ।
ਹੂੰ ਹੂੰ
ਉਸ ਤੋਂ ਪਹਿਲਾਂ ਵੀ ਹੜ੍ਹ ਆਏ ਆ, ਅਠਾਸੀ ਦੇ ਹੜ੍ਹ ਲੋਕਾਂ ਨੂੰ ਯਾਦ ਆ, ਤਰਿਆਨਵੇਂ ਦੇ ਹੜ੍ਹ ਯਾਦ ਆ।
ਹੂੰ ਬਿਲਕੁਲ ਯਾਦ ਆ ਜੀ।
ਤੇ ਜਦੋਂ ਵੀ ਮੀਂਹ ਦੀ ਮਾਤਰਾ ਜਿਹੜੀ ਆ ਮੌਨਸੂਨ ਆਮ ਨਾਲੋਂ ਵਧੇਰੇ ਵੱਧਦਾ ਆ, ਪੈਂਦਾ ਆ, ਤਾਂ ਪੰਜਾਬ 'ਚ ਸਮੱਸਿਆ ਹੋ ਜਾਂਦੀ ਹੈ।
ਹੂੰ ਹੂੰ
ਹਾਲਾਂਕਿ ਇਸ ਮਹੀਨੇ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਸੱਤ ਪਰਸੈਂਟ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਮੀਂਹ ਪਿਆ ਆ, ਤੇ ਜੇ ਸੱਤ ਪਰਸੈਂਟ ਪੂਰਾ ਪੈ ਜਾਂਦਾ ਤੇ ਫਿਰ ਕੀ ਹਾਲਾਤ ਹੋਣੇ ਸੀ।
ਹੂੰ ਪੈ ਜਾਂਦਾ ਤਾਂ ਫੇਰ ਹਾਲਾਤ ਕੀ ਹੋਣੇ ਸੀਗੇ? ਹਾਂ,
ਸੋ ਕੁੱਲ ਮਿਲਾ ਕੇ ਮਤਲਬ ਆਵਾ ਹੀ ਉਤਿਆ ਪਿਆ ਆ।
ਹੂੰ ਬਿਲਕੁਲ। ਤੁਸੀਂ ਇਹਦੇ ਵਿੱਚ ਇੱਕ ਫਸਲਾਂ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ।
ਜੀ
ਇਸ ਹਫਤੇ ਕਿਸਾਨੀ ਨਾਲ ਜੁੜੀ ਹੋਈ ਇੱਕ ਹੋਰ ਵੱਡੀ ਖਬਰ ਰਹੀ ਲੈਂਡ ਪੂਲਿੰਗ ਨੀਤੀ, ਜਿਸ ਨੂੰ ਲੈ ਕੇ ਲਗਾਤਾਰ ਤਿੰਨ ਮਹੀਨਿਆਂ ਤੋਂ ਜਿਹੜੇ ਕਿਸਾਨ ਨੇ ਸੰਘਰਸ਼ ਕਰ ਰਹੇ ਸਨ ਕਿ ਪੰਜਾਬ ਸਰਕਾਰ ਦੀ ਇਸ ਨੀਤੀ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਇਸ ਨੀਤੀ ਨੂੰ ਨਹੀਂ ਮੰਨਾਂਗੇ।
ਜੀ
ਸੋ ਉਹਨੂੰ ਲੈ ਕੇ ਜੋ ਵੀ ਧਰਨਾ ਪ੍ਰਦਰਸ਼ਨ ਹੋਏ ਜਾਂ ਵਿਰੋਧੀ ਪਾਰਟੀਆਂ ਨੇ ਵੀ ਆਪਣੀ ਬਿਆਨਬਾਜ਼ੀ ਦਿੱਤੀ, ਪਰ ਇਸ ਹਫਤੇ ਇੱਕ ਵੱਡੀ ਖਬਰ ਇਹਨਾਂ ਜੁੜੀ ਸੀਗੀ ਕਿ ਪੰਜਾਬ ਕੈਬਨਿਟ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈਣ ਤੇ ਰਸਮੀ ਜਿਹੜੀ ਮੰਗ ਹੈ ਉਹ ਕਰ ਦਿੱਤੀ ਹੈ। ਸੇ ਗੱਲ ਇਹ ਹੈ ਕਿ ਤੁਸੀਂ ਇੱਕ ਪਾਲਿਸੀ ਲੈ ਕੇ ਆਉਂਦੇ ਹੋ, ਫਿਰ ਉਸ ਪਾਲਿਸੀ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਹਾਡਾ ਵਿਰੋਧ ਹੁੰਦਾ ਆ। ਅੱਛਾ, ਵਿਰੋਧ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਕਿੱਥੇ ਜਾ ਰਹੇ ਹਾਂ, ਪਰ ਪਿੱਛੇ ਜੇ ਇਸ ਵਿਰੋਧ ਦੇ ਦੌਰਾਨ ਕੇਜਰੀਵਾਲ ਸਾਹਿਬ ਇੱਕ ਸਮਾਗਮ 'ਚ ਪਹੁੰਚੇ, ਉੱਥੇ ਜਦੋਂ ਬਿਆਨ ਦੇਣ ਲੱਗੇ ਜਾਂ ਭਾਸ਼ਣ ਦੇਣ ਲੱਗੇ ਤਾਂ ਲੋਕ ਉੱਠ ਕੇ ਚਲੇ ਗਏ।
ਜੀ ਬਿਲਕੁਲ
ਉੱਥੇ ਜਾ ਕੇ ਸ਼ਾਇਦ ਉਹਨਾਂ ਨੂੰ ਕਿਤੇ ਅਹਿਸਾਸ ਹੋਇਆ ਕਿ ਸਤਾਈ ਦੇ ਵਿੱਚ ਤੇ ਅਸੀਂ ਬਹੁਤ ਪਿੱਛੇ ਰਹਿ ਜਾਵਾਂਗੇ। ਮੈਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਇਹਨਾਂ ਨੂੰ ਲੱਗਾ ਕਿ ਚਲੋ ਇਹ ਵਾਪਸ ਲੈ ਲਿਆ ਜਾਵੇ, ਨਹੀਂ ਤਾਂ ਲੋਕਾਂ ਦਾ ਭਾਰੀ ਜਿਹੜਾ ਵਿਰੋਧ ਆ ਉਹਦਾ ਸਾਨੂੰ ਸਾਹਮਣਾ ਕਰਨਾ ਪਊਗਾ। ਆਪਣੀ ਕੁਰਸੀ ਬਚਾਉਣ ਜਾਂ ਪਾਰਟੀ ਬਚਾਉਣ ਦੇ ਲਈ ਹੀ ਇਹ ਪਲੈਨਿੰਗ ਕੀਤੀ ਗਈ ਹੈ।
ਬਿਲਕੁਲ ਸ਼ੀਤਲ ਜੀ, ਆਪਾਂ ਜੇ ਤੁਹਾਨੂੰ ਯਾਦ ਹੋਵੇ ਆਪਾਂ ਲਾਸਟ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਸਰਕਾਰ ਇਸ ਨੀਤੀ ਤੋਂ ਆਪਣਾ ਹੁਣ ਖਹਿੜਾ ਛਡਾਉਣਾ ਚਾਹੁੰਦੀ ਆ।
ਹੂੰ ਹੂੰ
ਸਰਕਾਰ ਚਾਹੁੰਦੀ ਆ ਵੀ ਕਿਸੇ ਤਰ੍ਹਾਂ ਉਹਦੇ ਇਹਦੇ ਤੋਂ ਜਿਹੜੇ ਹੱਡ ਆ ਛੁੱਟ ਜਾਣ, ਕਿਉਂਕਿ ਕਿਸਾਨੀ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਸੀ।
ਹੂੰ ਹੂੰ
ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਮੋਰਚੇ ਤੋਂ ਬਾਅਦ ਹਾਸ਼ੀਏ ਵੱਲ ਨੂੰ ਚਲੀਆਂ ਗਈਆਂ ਸੀ, ਇਸ ਲੈਂਡ ਪੂਲਿੰਗ ਨੀਤੀ ਨੇ ਉਹਨਾਂ ਦੇ ਵਿੱਚ ਇੱਕ ਵਾਰ ਫਿਰ ਜਾਨ ਪਾ ਦਿੱਤੀ।
ਹੂੰ ਹੂੰ ਹੂੰ
ਸਰਕਾਰ ਦਾ ਵਿਆਪਕ ਵਿਰੋਧ ਹੋਣ ਲੱਗ ਪਿਆ।
ਹੂੰ
ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਸਰਕਾਰ ਦੇ ਖਿਲਾਫ ਮਤੇ ਪਾ ਦਿੱਤੇ ਗਏ।
ਹੂੰ
ਅੱਛਾ, ਹਾਈ ਕੋਰਟ 'ਚ ਮਾਮਲਾ ਚਲਾ ਗਿਆ।
ਜੀ
ਇਹ ਵੀ ਇਹਦੇ ਵਿੱਚ ਇੱਕ ਧਾਰਨਾ ਆ ਵੀ ਸਰਕਾਰ ਚਾਹੁੰਦੀ ਸੀ ਵੀ ਮਾਮਲਾ ਹਾਈ ਕੋਰਟ 'ਚ ਪਹੁੰਚੇ, ਉਹਦੇ ਵਿੱਚ ਜਿਹੜੇ ਨੋਟੀਫਿਕੇਸ਼ਨ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਖਾਮੀਆਂ ਨੇ ਉਹ ਉਜਾਗਰ ਹੋਣ ਤੇ ਅਗਲੀ ਹੀਅਰਿੰਗ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਲੈ ਲੈਣ।
ਹੂੰ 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 ਵਾਪਸ ਲੈ ਲਿਆ ਜਾਵੇ। ਹੂੰ ਹੂੰ
ਉਹੀ ਹੋਇਆ, ਜਿਵੇਂ ਆਪਾਂ ਚੀਜ਼ਾਂ ਦੱਸੀਆਂ ਸੀ ਉਵੇਂ ਹੋਇਆ।
ਹੂੰ
ਸਰਕਾਰ ਨੇ ਆਪਣੇ ਹੱਡ ਛਡਾ ਲਿਆ। ਹੁਣ ਹਾਈ ਕੋਰਟ 'ਚ ਕਹਿਣਗੇ ਵੀ ਅਸੀਂ ਨੀਤੀ ਵਾਪਸ ਲੈ ਲਈ ਆ।
ਹੂੰ ਹੂੰ
ਇਹਦੇ ਵਿੱਚ ਜਿਹੜੀਆਂ ਹਾਈ ਕੋਰਟ ਨੇ ਸਵਾਲ ਚੁੱਕੇ ਸੀ, ਹਾਈ ਕੋਰਟ ਨੇ ਜਿਹੜੇ ਸਵਾਲ ਚੁੱਕੇ ਸੀ ਵੀ ਜਿਹੜੇ ਹਿੱਤ ਧਾਰਕ ਨੇ, ਜਿਹੜੇ ਕਿਸਾਨ ਨੇ, ਤੁਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕਿਉਂ ਨਹੀਂ ਕੀਤਾ?
ਹੂੰ ਹੂੰ
ਜਿਹੜੇ ਇਹਦੇ ਵਿੱਚ ਬੇਜ਼ਮੀਨੇ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ ਕੀ ਕੀ ਕੀਤਾ, ਉਹਨਾਂ ਦੇ ਮੁੜ ਵਸੇਵੇਂ ਦੇ ਲਈ ਕੀ ਕੀਤਾ, ਉਹ ਇੱਕ ਹਾਈ ਕੋਰਟ ਨੇ ਪੁਆਇੰਟ ਚੁੱਕਿਆ।
ਹੂੰ ਹੂੰ
ਇਦਾਂ ਦੇ ਕਈ ਪੁਆਇੰਟ ਹਾਈ ਕੋਰਟ ਨੇ ਚੁੱਕਿਆ ਜਿਹਦਾ ਇਹਨਾਂ ਕੋਲ ਜਵਾਬ ਨਹੀਂ ਸੀ।
ਹੂੰ ਹੂੰ
ਸ਼ਾਇਦ ਇਹ ਸਰਕਾਰ ਵੀ ਇਹੀ ਹੀ ਚਾਹੁੰਦੀ ਸੀ ਵੀ ਹਾਈ ਕੋਰਟ ਵਾਪਸ ਲਈਏ।
ਹੂੰ ਹੁਣ ਕੋਈ ਬਹਾਨਾ ਮਿਲੇ ਤੇ ਅਸੀਂ ਵਾਪਸ ਲੈ ਲਈਏ।
ਤੇ
ਪਰ ਇੱਕ ਗੱਲ ਇਹ ਵੀ ਹੈ ਕਿ ਜੇਕਰ ਕੱਚ ਟੁੱਟ ਜਾਵੇ ਉਸ ਨੂੰ ਬੇਸ਼ੱਕ ਜੋੜ ਦਿਓ, ਪਰ ਇੱਕ ਉਹਦੇ ਵਿੱਚ ਤੜਕ ਤਾਂ ਦਿਖਦੀ ਹੈ।
ਸਿਆਸੀ ਨੁਕਸਾਨ ਹੋ ਚੁੱਕਾ ਹੈ ਇਹਨਾਂ ਨੂੰ, ਇਹਦਾ ਲੈਂਡ ਪੂਲਿੰਗ ਨੀਤੀ ਦਾ ਸਿਆਸੀ ਨੁਕਸਾਨ ਇਹਨਾਂ ਨੂੰ ਹੋ ਚੁੱਕਾ ਆ।
ਹਾਂ। ਹੂੰ
ਇਸੇ ਕਰਕੇ ਇਹ ਜਿਹੜੇ ਆਪਣੀ ਪਾਰਟੀ ਦੇ ਆਗੂ ਨੇ ਉਹਨਾਂ ਕੋਲੋਂ ਵੀ ਇਸ ਨੀਤੀ ਦੇ ਬਾਰੇ 'ਚ ਬਿਆਨ ਦਵਾਏ ਗਏ ਆ ਤੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਵੀ ਜਿਹੜੇ ਇਹਨਾਂ ਦੇ ਲੀਡਰ ਆ ਉਹੀ ਕਹਿ ਰਹੇ ਸੀ ਵੀ ਸਾਨੂੰ ਇਹ ਨੀਤੀ ਵਾਪਸ ਲੈਣੀ ਚਾਹੀਦੀ ਆ, ਇਹਦੇ ਬਾਰੇ ਵਿਚਾਰਨਾ ਚਾਹੀਦਾ ਆ।
ਹੂੰ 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 ਹੂੰ
ਸੋ ਇੱਕ ਵਿਆਪਕ ਜਿਹੜਾ ਮਾਹੌਲ ਨੂੰ ਦੇਖਦੇ ਹੋਏ ਇਹ ਅਸੀਂ ਨੀਤੀ ਵਾਪਸ ਲਈ ਆ।
ਅਰੁਣਦੀਪ ਜੀ, ਇਸ ਪੂਰੇ ਮਾਮਲੇ ਦੇ ਵਿੱਚ ਨਾ ਇੱਕ ਹੋਰ ਬੜੀ ਦਿਲਚਸਪ ਗੱਲ ਰਹੀ ਆ, ਉਹ ਰਹੀ ਆ ਭਾਜਪਾ ਦੀ ਜੋ ਵੀ ਇਸ ਪੂਰੇ ਮਸਲੇ ਦੇ ਉੱਤੇ ਚਰਚਾ ਰਹੀ ਹੈ ਨਾ, ਕਹਿਣਾ ਹੋਇਆ ਭਾਜਪਾ ਦਾ, ਜਿੱਥੇ ਤਾਂ ਕਿਤੇ ਦੋ ਹਜ਼ਾਰ ਵੀਹ ਦੇ ਵਿੱਚ ਕਾਲੇ ਕਾਨੂੰਨ ਪਾਸ ਕਰ ਦਿੱਤੇ ਜਾਂਦੇ ਖੇਤੀ ਅੰਦੋਲਨ ਦੇ, ਹਨਾ, ਉੱਥੇ ਹੀ ਹੁਣ ਭਾਜਪਾ ਦਾ ਪੰਜਾਬ ਸਰਕਾਰ ਦੇ ਐਂਟੀ ਬਿਆਨ ਸੀਗਾ ਕਿ ਵੀ ਇਹ ਜਿਹੜੀ ਨੀਤੀ ਹੈ ਕਿਸਾਨ ਕਿਸਾਨਾਂ ਦੇ ਹਿਤੈਸ਼ੀ ਨਹੀਂ ਹੈਗੀ ਤੇ ਅਸੀਂ ਕਿਸਾਨ ਹਿਤੈਸ਼ੀ ਹੈਗੇ ਆ।
ਜੀ।
ਤੁਹਾਨੂੰ ਨਹੀਂ ਲੱਗਦਾ ਕਿ ਇੱਕਦਮ ਪਲੜਾ ਜਿਹੜਾ ਭਾਜਪਾ ਦਾ ਇੱਥੇ ਬਦਲਿਆ?
ਦੇਖੋ, ਹਰ ਖਿੱਤੇ ਦੇ ਵਿੱਚ ਉੱਥੋਂ ਦੀਆਂ ਸਥਿਤੀਆਂ ਦੇ ਮੁਤਾਬਕ ਜਿਹੜੀਆਂ ਸਿਆਸੀ ਪਾਰਟੀਆਂ ਨੇ ਫੈਸਲੇ ਲੈਂਦੀਆਂ ਨੇ।
ਹੂੰ
ਭਾਜਪਾ ਕੇਂਦਰ ਸਰਕਾਰ ਦੇ ਵਿੱਚ ਭਾਜਪਾ ਆ, ਉਹਨਾਂ ਦਾ ਕਿਸਾਨ ਵਿਰੋਧੀ ਫੈਸਲੇ ਸੀ ਜਿਹਦਾ ਵਿਆਪਕ ਵਿਰੋਧ ਹੋਇਆ, ਠੀਕ ਆ।
ਹੂੰ
ਬਾਅਦ ਵਿੱਚ ਮੋਦੀ ਸਾਹਿਬ ਇਹ ਕਹਿ ਕੇ ਆਪਣਾ ਖਹਿੜਾ ਛਡਾਉਂਦੇ ਆ ਕਿ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ।
ਹੂੰ
ਪੰਜਾਬ 'ਚ ਹੁਣ ਭਾਜਪਾ ਕਿਸਾਨੀ ਦੇ ਵਿੱਚ ਉਹਨਾਂ ਦਾ ਆਧਾਰ ਹੈ ਨਹੀਂ ਆ।
ਹੂੰ
ਕਿਸਾਨੀ ਦੇ ਵਿੱਚ ਆਪਣਾ ਆਧਾਰ ਬਣਾਉਣ ਦੇ ਲਈ ਭਾਜਪਾ ਲੈਂਡ ਪੂਲਿੰਗ ਦੇ ਵਿਰੋਧ 'ਚ ਆ ਗਈ, ਦੋਹਰਾ ਚਰਿੱਤਰ।
ਹੂੰ
ਹੁਣ ਇਹਦੇ ਵਿੱਚ ਇਹਨੂੰ ਇਸ ਗੱਲ ਤੋਂ ਵੀ ਸਮਝਿਆ ਜਾ ਸਕਦਾ ਆ ਕਿ ਜਦੋਂ ਪਾਣੀਆਂ ਦੇ ਮਸਲੇ ਦੀ ਗੱਲ ਆਉਂਦੀ ਆ, ਪੰਜਾਬ ਕਾਂਗਰਸ, ਪੰਜਾਬ ਭਾਜਪਾ, ਆਮ ਆਦਮੀ ਪਾਰਟੀ ਤੇ ਹੋਰ ਸਾਰੀਆਂ ਸਿਆਸੀ ਪਾਰਟੀਆਂ ਇਹੀ ਕਹਿੰਦੀਆਂ ਨੇ ਵੀ ਅਸੀਂ ਪੰਜਾਬ ਦਾ ਪਾਣੀ ਜਿਹੜਾ ਆ ਬਾਹਰ ਨਹੀਂ ਜਾਣ ਦਿਆਂਗੇ।
ਹੂੰ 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 ਹੂੰ
ਉਹੀ ਕਾਂਗਰਸ ਜਿਹੜੀ ਹਰਿਆਣੇ ਦੇ ਵਿੱਚ ਆ, ਉਹੀ ਭਾਜਪਾ ਜਿਹੜੀ ਹਰਿਆਣੇ ਦੀ ਆ, ਉਹੀ ਜਿਹੜੀ ਆਮ ਆਦਮੀ ਪਾਰਟੀ ਹਰਿਆਣੇ ਦੀ ਆ, ਉਹ ਕਹਿੰਦੀ ਆ ਵੀ ਅਸੀਂ ਪੰਜਾਬ ਤੋਂ ਆਪਣਾ ਪਾਣੀ ਦਾ ਹੱਕ ਲੈ ਕੇ ਰਵਾਂਗੇ।
ਜੀ ਬਿਲਕੁਲ।
ਬੇਸ਼ੱਕ ਨੈਸ਼ਨਲ ਪਾਰਟੀਆਂ ਨੇ, ਪਰ ਹਰ ਖਿੱਤੇ ਦੇ ਵਿੱਚ, ਹਰ ਸੂਬੇ ਦੇ ਵਿੱਚ ਇਹਨਾਂ ਦੀ ਨੀਤੀ ਅਲੱਗ-ਅਲੱਗ ਹੋ ਜਾਂਦੀ ਹੈ, ਕਿਉਂਕਿ ਇਹਨਾਂ ਨੇ ਉਸ ਸੂਬੇ ਦੇ ਵਿੱਚੋਂ ਆਪਣੀਆਂ ਵੋਟਾਂ ਲੈਣੀਆਂ ਹੁੰਦੀਆਂ।
ਹੂੰ ਹੂੰ ਹੂੰ
ਖੇਡ ਸਾਰੀ ਵੋਟਾਂ ਦੀ ਆ।
ਹੂੰ
ਵੋਟਾਂ ਦੀ ਖੇਡ ਦੇ ਵਿੱਚ ਪੰਜਾਬ ਕਾਂਗਰਸ ਵਾਲੇ, ਪੰਜਾਬ ਭਾਜਪਾ ਵਾਲੇ, ਆਮ ਆਦਮੀ ਪਾਰਟੀ ਵਾਲੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਈ ਜਾ ਰਹੇ ਨੇ, ਹਰਿਆਣੇ ਵਾਲੇ ਹਰਿਆਣਾ ਨੂੰ ਮੂਰਖ ਬਣਾਈ ਜਾਂਦੇ ਨੇ।
ਹੂੰ ਬਿਲਕੁਲ।
ਵੀ ਆਉਣ ਮਕਸਦ ਸੱਤਾ ਦੇ ਵਿੱਚ ਆਉਣ ਦਾ,
ਪਰ ਕੌਣ ਹਿਤੈਸ਼ੀ ਹੈ ਤੇ ਕੌਣ ਹਿਤੈਸ਼ੀ ਨਹੀਂ ਹੈ, ਇਹ ਵਿੱਚੋਂ ਸਭ ਨੂੰ ਪਤਾ ਹੈ।
ਇਹ ਸਾਰਿਆਂ ਨੂੰ ਪਤਾ ਆ।
<laughs>
ਮਤਲਬ ਗੱਲ ਲੀਡਰਾਂ ਦੇ ਕਿਰਦਾਰ ਦੀ ਆ।
ਹੂੰ
ਕਿਰਦਾਰ ਇਹਨਾਂ ਦਾ ਨੀਤੀਗਤ ਤੌਰ ਤੇ ਸਾਰਿਆਂ ਨੂੰ ਹੀ ਦਿਖ ਰਿਹਾ ਆ ਵੀ ਇਹਨਾਂ ਦੇ ਕਿੱਦਾਂ ਦੋ ਦੋ ਚਿਹਰੇ ਨੇ ਜਾਂ ਕਈ ਕਈ ਚਿਹਰੇ ਨੇ, ਜਿਹੜੇ ਲੋਕ ਲੋਕਾਂ ਨੂੰ ਬਹੁਤਿਆਂ ਨੂੰ ਸਮਝ ਆਉਂਦੇ ਨੇ, ਪਰ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਪਾਪੂਲਰ ਕਿਸਮ ਦੀ ਰਾਜਨੀਤੀ ਕਰਨ ਲੱਗ ਪੈਂਦੇ, ਹਰਿਆਣੇ ਦੇ ਵਿੱਚ ਹਰਿਆਣੇ ਦੀ ਪਾਪੂਲਰ ਕਿਸਮ ਦੀ ਰਾਜਨੀਤੀ ਕਰਨ ਲੱਗ ਪੈਂਦੇ।
ਹੂੰ ਜੀ ਹੂੰ ਹੂੰ ਬਿਲਕੁਲ।
ਇਸੇ ਕਰਕੇ ਹਮੇਸ਼ਾ ਕਿਹਾ ਜਾਂਦਾ ਕਿ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਜ਼ਰੂਰੀ ਆ, ਕਿਉਂਕਿ ਸਾਡੇ ਮੁਲਕ ਦਾ ਜਿਹੜਾ ਫੈਡਰਲ ਸਟਰਕਚਰ ਆ, ਸੰਘੀ ਢਾਂਚਾ ਆ, ਉਹਦੇ ਵਿੱਚ ਜੇ ਖੇਤਰੀ ਪਾਰਟੀਆਂ ਮਜ਼ਬੂਤ ਹੋਣਗੀਆਂ ਤਾਂ ਸੈਂਟਰ ਵੀ ਇਹਨਾਂ ਤੋਂ ਡਰ ਕੇ ਰਹੂਗਾ।
ਹੂੰ ਬਹੁਤ ਜ਼ਰੂਰੀ ਹੈ ਜੀ। ਹੂੰ ਹੂੰ ਜੀ ਜੀ
ਸੈਂਟਰ ਵੀ ਕਿਸੇ ਤਰ੍ਹਾਂ ਦੀਆਂ ਬਾਇਸਡ ਨੀਤੀਆਂ ਬਣਾਉਣ ਤੋਂ ਪਹਿਲਾਂ ਵੀਹ ਵਾਰ ਸੋਚੂਗਾ, ਉਹ ਨਿਰੰਕੁਸ਼ ਨਹੀਂ ਹੋਊਗਾ।
ਹੂੰ ਬਿਲਕੁਲ। ਹੂੰ
ਜਿਵੇਂ ਹੁਣ ਸੈਂਟਰ ਜਿੱਦਾਂ ਪਾਵਰਫੁੱਲ ਹੈਗਾ, ਬੀਜੇਪੀ ਚੌਦਾਂ ਤੋਂ ਸੱਤਾ ਦੇ ਵਿੱਚ ਆ, ਉਹਨਾਂ ਨੇ ਜਿਹੜੀਆਂ one nation one card, one nation one election, ਹਨਾ, ਹਰ ਚੀਜ਼ ਵਨ ਨੇਸ਼ਨ ਵਨ ਲੈਂਗੁਏਜ, ਇਹ ਕਨਸੈਪਟ ਲੈ ਕੇ ਆ ਰਿਹਾ।
ਹੂੰ ਜੀ ਹੂੰ ਹੂੰ ਹੂੰ
ਪਰ ਸਾਡੇ ਦੇਸ਼ ਦੇ ਇਦਾਂ ਹੈ ਹੀ ਨਹੀਂ ਆ।
ਢਾਂਚਾ ਹੀ ਹੋ ਰਿਹਾ ਸਾਡਾ।
ਸਾਡੇ ਮੁਲਕ ਦਾ ਢਾਂਚਾ ਹੀ ਅਲੱਗ ਆ, ਅਲੱਗ-ਅਲੱਗ ਕੌਮਾਂ ਦੇ ਇਸ ਮੁਲਕ ਦੇ ਵਿੱਚ ਰਹਿੰਦੇ।
ਬਿਲਕੁਲ। ਹੂੰ
ਇਹਦੇ ਵਿੱਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਵੀ ਹੈ, ਈਸਾਈ ਵੀ ਹੈ, ਕੌਮਾਂ ਵੀ ਅਲੱਗ-ਅਲੱਗ ਨੇ, ਮਰਾਠੇ ਨੇ, ਤਮਿਲ ਨੇ, ਬੰਗਾਲੀ ਨੇ, ਪੰਜਾਬੀ ਨੇ, ਹਨਾ, ਮਹਾਰਾਸ਼ਟਰ ਹਾਂ ਕਲ ਹਨਾ, ਤੇ ਉਹ ਖਿੱਤੇ ਉਹ ਇਹਨਾਂ ਲੋਕਾਂ ਦੀਆਂ ਜ਼ਰੂਰਤਾਂ ਅਲੱਗ-ਅਲੱਗ ਨੇ, ਭਾਸ਼ਾਈ ਜ਼ਰੂਰਤਾਂ ਨੇ, ਇਹਨਾਂ ਦੀਆਂ ਰੁਜ਼ਗਾਰ ਦੀਆਂ ਜ਼ਰੂਰਤਾਂ ਅਲੱਗ-ਅਲੱਗ ਨੇ।
ਬਿਲਕੁਲ। ਹੂੰ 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 ਬਿਲਕੁਲ। ਹੂੰ ਕਲਚਰ ਵੀ ਵੱਖਰਾ ਆ, ਬੋਲੀ ਵੱਖਰੀ ਆ। ਬਿਲਕੁਲ। ਹੂੰ ਹੂੰ
ਤੇ ਜਦੋਂ ਖੇਤਰੀ ਪਾਰਟੀਆਂ ਮਜ਼ਬੂਤ ਹੋਣਗੀਆਂ ਤਾਂ ਹੀ ਇਸ ਮੁਲਕ ਦਾ ਜਿਹੜਾ ਢਾਂਚਾ ਆ ਉਹ ਇੱਕ ਮਜ਼ਬੂਤ ਹੋ ਸਕਦਾ, ਤਾਂ ਹੀ ਉਹ ਅਸੀਂ ਜਮਹੂਰੀਅਤ ਨੂੰ ਮਜ਼ਬੂਤ ਕਰ ਸਕਦੇ ਹਾਂ।
ਹੂੰ ਹੂੰ ਤੁਹਾਡੀ ਇਸ ਗੱਲ ਤੋਂ ਇੱਕ ਗੱਲ ਯਾਦ ਆ ਰਹੀ ਹੈ, ਜੇਕਰ ਤੁਹਾਨੂੰ ਯਾਦ ਹੋਵੇ ਕਿ ਬਚਪਨ ਦੇ ਵਿੱਚ ਇੱਕ ਦੂਰਦਰਸ਼ਨ ਚ ਐਡ ਚੱਲਦੀ ਹੁੰਦੀ ਸੀਗੀ, ਅਨੇਕਤਾ ਮੇ ਏਕਤਾ, ਜੋ ਕਿ ਇੱਕ ਭਾਰਤ ਦਾ ਰਿਪਰੈਜ਼ੈਂਟੇਸ਼ਨ ਸੀਗੀ ਕਿ ਵੀ ਭਾਰਤ ਕਿਹੋ ਜਿਹਾ ਮੁਲਕ ਹੈ, ਹਨਾ, ਕਿੰਨੀ ਇਹਦੇ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਨੇ, ਪਰ ਫਿਰ ਵੀ ਅਸੀਂ ਬਿਲਕੁਲ ਹਾਂ
ਜੀ ਜੀ ਬਿਲਕੁਲ, ਇੱਕ ਬਿਲਕੁਲ ਬਿਲਕੁਲ ਡਾਈਵਰਸਿਟੀ ਡਾਈਵਰਸਿਟੀ ਹੈਗੀ ਇਸ ਮੁਲਕ ਦੇ ਵਿੱਚ, ਵਿਭਿੰਨਤਾ ਆ, ਵਿਭਿੰਨਤਾ ਦੇ ਵਿੱਚ ਏਕਤਾ ਦਾ ਨਾਰਾ ਜਿਹੜਾ ਉਹ ਇਸੇ ਦੇ ਵਿੱਚ ਆਉਂਦਾ ਆ।
ਹੂੰ ਹੂੰ
ਤੇ ਨਹੀਂ ਤਾਂ ਫਿਰ ਜੇ ਵਿਭਿੰਨਤਾ 'ਚ ਏਕਤਾ ਨਾ ਹੋਣ ਤਾਂ ਇਸ ਮੁਲਕ ਦੇ ਬਹੁਤ ਸਾਰੇ ਟੋਟੇ ਹੋ ਸਕਦੇ ਨੇ, ਹਨਾ?
ਬਿਲਕੁਲ।
ਹਰ ਬੰਦਾ ਆਪਣਾ ਹੀ ਖਿੱਤਾ ਭਾਲੂਗਾ।
ਹੂੰ
ਤਮਿਲ ਕਹਿਣਗੇ ਸਾਨੂੰ ਤਮਿਲਿਸਤਾਨ ਚਾਹੀਦਾ ਹੈ, ਬੰਗਾਲੀ ਕਹਿਣਗੇ ਬੰਗਾਲਿਸਤਾਨ ਚਾਹੀਦਾ ਆ, ਮਰਾਠੇ ਕਹਿਣਗੇ ਮਰਾਠੀਸਤਾਨ ਚਾਹੀਦਾ।
ਹਾਂ, ਬਿਲਕੁਲ। ਮੈਨੂੰ ਲੱਗਦਾ ਆਪਾਂ ਨੂੰ ਇੱਥੇ ਇੱਕ ਬ੍ਰੇਕ ਲਾ ਲੈਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਆਈਡੀਆ ਦੇ ਦੇਵਾਂਗੇ, ਨਵੇਂ ਬਵਾਲ ਦਾ ਆਈਡੀਆ ਸਾਡੇ ਤੋਂ ਨਾ ਹੋ ਜਾਏ। ਸੋ ਅਗਲੀ ਖਬਰ ਦੇ ਬਾਰੇ ਚਰਚਾ ਕਰਦੇ ਹਾਂ।
ਜੀ ਬਿਲਕੁਲ,
ਬਹੁਤ ਦੇਰ ਤੋਂ ਲਗਾਤਾਰ ਅਸੀਂ ਖਬਰਾਂ ਪੜ੍ਹ ਰਹੇ ਸੀ ਕਿ ਅਵਾਰਾ ਕੁੱਤਿਆਂ ਨੇ ਚਾਰ ਸਾਲ ਦੇ ਬੱਚੇ ਨੂੰ ਨੋਚ ਕੇ ਖਾ ਲਿਆ, ਪੰਜ ਸਾਲ ਦੇ ਬੱਚੇ ਨੂੰ ਨੋਚ ਕੇ ਖਾ ਲਿਆ। ਤੇ ਇੱਕ ਪਿੱਛੇ ਜੇ ਖਬਰ ਵੀ ਸੀਗੀ, ਜਲੰਧਰ ਦੀ ਇੱਕ ਔਰਤ ਦੇ ਉੱਤੇ ਜਿਹੜਾ ਕੁੱਤਿਆਂ ਨੇ ਹਮਲਾ ਕੀਤਾ ਸੀ, ਮੈਨੂੰ ਲੱਗਦਾ ਤੁਸੀਂ ਉਹਨਾਂ ਦਾ ਹਾਲ ਚਾਲ ਵੀ ਪੁੱਛਣ ਉਹਨਾਂ ਦੇ ਘਰ ਗਏ ਸੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਜਲੰਧਰ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਵਿੱਚੋਂ ਲਗਾਤਾਰ ਆ ਰਹੀਆਂ ਸਨ।
ਜੀ ਬਿਲਕੁਲ।
ਪਰ ਅਵਾਰਾ ਕੁੱਤਿਆਂ ਦੀ ਵੱਧਦੀ ਤਾਦਾਦ ਨੂੰ ਲੈ ਕੇ ਸੁਪਰੀਮ ਕੋਰਟ ਨੇ ਇਸ ਹਫਤੇ ਇੱਕ ਵੱਡਾ ਬਿਆਨ ਦਿੱਤਾ, ਟਿੱਪਣੀ ਕੀਤੀ, ਫੈਸਲਾ ਕੀਤਾ।
ਫੈਸਲਾ ਕੀਤਾ।
ਪਰ ਉਸ ਫੈਸਲੇ ਤੋਂ ਬਾਅਦ ਕੁੱਤਾ ਪ੍ਰੇਮੀਆਂ ਨੇ ਲਗਾਤਾਰ ਧਰਨਾ ਪ੍ਰਦਰਸ਼ਨ ਤੇ ਰੋਸ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸੁਪਰੀਮ ਕੋਰਟ ਦੇ ਅਸੀਂ ਖਿਲਾਫ ਜਾਵਾਂਗੇ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਮਸਲੇ ਦੇ ਉੱਤੇ ਸਾਨੂੰ ਵਿਵਾਦ ਨਹੀਂ ਚਾਹੀਦਾ, ਸਮੱਸਿਆ ਦਾ ਹੱਲ ਚਾਹੀਦਾ। ਕੀ ਕਹਿੰਦੇ?
ਹੋਇਆ ਕੀ ਕਿ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ। ਦਿੱਲੀ ਦੇ ਵਿੱਚ ਇੱਕ ਬੱਚਾ ਸੀਗਾ ਛੇ ਸਾਲ ਦਾ, ਉਹਨੂੰ ਅਵਾਰਾ ਕੁੱਤੇ ਨੇ ਵੱਢਿਆ ਤੇ ਰੈਬੀਜ਼ ਹੋ ਗਈ ਤੇ ਬੱਚਾ ਮੌਤ ਦੇ ਮੂੰਹ 'ਚ ਚਲਾ ਗਿਆ।
ਹੂੰ
ਸੁਪਰੀਮ ਕੋਰਟ ਨੇ ਜਦੋਂ ਇਹ ਖਬਰ ਪੜ੍ਹੀ ਤੇ ਉਹਨਾਂ ਨੇ ਇਹਦਾ ਖੁਦ ਨੋਟਿਸ ਲੈ ਕੇ ਤੇ ਹੀਅਰਿੰਗ ਸ਼ੁਰੂ ਕੀਤੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਦਿੱਲੀ ਐਨ ਸੀ ਆਰ ਦੇ ਵਿੱਚ ਜਿੰਨੇ ਅਵਾਰਾ ਕੁੱਤੇ ਨੇ ਉਹਨਾਂ ਸਾਰੇ ਕੁੱਤਿਆਂ ਨੂੰ ਉਹਨਾਂ ਦੇ ਲਈ ਸਰਕਾਰ ਜਿਹੜੀ ਆ ਸ਼ੈਲਟਰ ਹੋਮ ਬਣਾਵੇ ਤੇ ਇਹਨਾਂ ਸਾਰੇ ਅਵਾਰਾ ਕੁੱਤਿਆਂ ਨੂੰ ਉੱਥੇ ਸ਼ੈਲਟਰ ਹੋਮਾਂ ਦੇ ਵਿੱਚ ਰੱਖਿਆ ਜਾਵੇ ਤੇ ਸੜਕਾਂ ਦੇ ਉੱਤੇ ਇਹ ਜਿਹੜੇ ਕੁੱਤੇ ਦਿਖਣੇ ਨਹੀਂ ਚਾਹੀਦੇ।
ਹੂੰ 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 ਜੀ ਹੂੰ ਜੀ
ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਲੋਕਲ ਬਾਡੀਜ਼ ਦੀ ਜ਼ਿੰਮੇਵਾਰੀ ਆ। ਉਹਦੇ ਵਿੱਚ ਫਿਰ ਉਸ ਤੋਂ ਬਾਅਦ ਇਹ ਫੈਸਲਾ ਹੋਣ ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਸਾਨੂੰ ਦੋ ਹਫ਼ਤਿਆਂ ਦੇ ਵਿੱਚ ਇਹਦੇ 'ਚ ਕਾਰਵਾਈ ਰਿਪੋਰਟ ਚਾਹੀਦੀ ਆ।
ਹੂੰ ਜੀ।
ਨਾਲ ਦੀ ਨਾਲ ਇੱਕ ਹੋਰ ਮਸਲੇ ਤੇ ਵੀ ਸੁਣਵਾਈ ਸ਼ੁਰੂ ਹੋ ਗਈ ਵੀ ਦੇਸ਼ ਭਰ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦਾ ਵੀ ਕੀਤਾ ਜਾਵੇ, ਉਹਨਾਂ ਤੇ ਵੀ ਕੋਈ ਡਾਇਰੈਕਸ਼ਨਸ ਦਿੱਤੀਆਂ ਜਾਣ।
ਹੂੰ
ਸੁਪਰੀਮ ਕੋਰਟ ਨੇ ਸਖਤ ਇਹਦੇ ਤੇ ਟਿੱਪਣੀਆਂ ਕੀਤੀਆਂ, ਜਿਹੜੇ ਕੁੱਤਾ ਪ੍ਰੇਮੀ ਆ, ਇਹ ਕੁੱਤਾ ਪ੍ਰੇਮੀਆਂ ਦੇ ਚੱਕਰ ਦੇ ਵਿੱਚ ਦੇਸ਼ ਦੇ ਵਿੱਚ ਹਰ ਸਾਲ ਹਜ਼ਾਰਾਂ ਲੋਕਾਂ ਦੀ ਜਾਨ ਜਾਂਦੀ ਹੈ, ਹਜ਼ਾਰਾਂ ਲੋਕ ਰੇਬੀਜ਼ ਦੇ ਸ਼ਿਕਾਰ ਹੁੰਦੇ, ਹਜ਼ਾਰਾਂ ਲੋਕ ਜਿਹੜੇ ਨੇ ਜ਼ਖਮੀ ਹੁੰਦੇ ਨੇ ਕੁੱਤਿਆਂ ਦੇ ਉਹ ਉਹ ਹਮਲਿਆਂ ਦੇ ਵਿੱਚ।
ਹੂੰ ਹੂੰ ਬਿਲਕੁਲ। ਹੂੰ ਜੀ ਹਮਲੇ ਤੋਂ ਜੀ।
ਤੇ ਉਹਦੇ ਤੇ ਉਹ ਕਹਿੰਦੇ ਵੀ ਹੁਣ ਅਸੀਂ ਅੱਗੇ ਕਾਰਵਾਈ ਕਰਾਂਗੇ। ਹੁਣ ਉਹਦੀ ਅਗਲੀਆਂ ਸੁਣਵਾਈਆਂ ਦੇ ਵਿੱਚ ਸੁਪਰੀਮ ਕੋਰਟ ਨਵੀਆਂ ਗਾਈਡਲਾਈਨਸ ਦਊਗੀਆਂ।
ਪਹਿਲੀਆਂ ਗਾਈਡਲਾਈਨਸ ਤੋਂ ਬਾਅਦ, ਪਹਿਲੇ ਹੁਕਮਾਂ ਤੋਂ ਬਾਅਦ ਕੁੱਤਾ ਪ੍ਰੇਮੀ ਸੜਕਾਂ ਤੇ ਆ ਗਏ ਵੀ ਇਹ ਜਿਹੜੇ ਅਵਾਰਾ ਕੁੱਤੇ ਨੇ, ਇਹ ਅਵਾਰਾ ਨਹੀਂ ਹੈ, ਇਹ ਕੁੱਤੇ ਨੇ, ਬੇਸਹਾਰਾ ਕੁੱਤੇ ਨੇ, ਇਹਨਾਂ ਦੀ ਥਾਂ ਅਸੀਂ ਲੈਣੀ ਆ।
ਹੂੰ ਹੂੰ ਹੂੰ
ਅੱਛਾ, ਹੁਣ ਇਹ ਗੱਲ ਫੇਰ ਇਹਦੇ ਵਿੱਚ ਵੀ ਹੋ ਜਾਂਦੀ, ਮੁਲਕ ਦੇ ਵਿੱਚ ਪੰਜ ਕਰੋੜ ਅਵਾਰਾ ਕੁੱਤੇ ਨੇ, ਪੰਜ ਕਰੋੜ ਅਵਾਰਾ ਕੁੱਤੇ ਨੇ, ਜਿਹਦੇ ਵਿੱਚ ਹਰ ਸਾਲ ਜਿਵੇਂ ਆਪਾਂ ਪਹਿਲਾਂ ਵੀ ਦੱਸਤਾ ਹਜ਼ਾਰਾਂ ਘਟਨਾਵਾਂ ਹੁੰਦੀਆਂ ਨੇ ਜਿਹਦੇ 'ਚ ਜਿਹਦੇ 'ਚ ਲੋਕ ਜਾਂਦੇ ਨੇ।
ਹੂੰ ਵਾਪਰਦੀਆਂ ਨੇ ਜੀ। ਹੂੰ
ਅੱਛਾ, ਕੁੱਤਾ ਪ੍ਰੇਮੀਆਂ ਇਹਦੇ ਪਿੱਛੇ ਇੱਕ ਹੋਰ ਬੜੀ ਵੱਡੀ ਸਮੱਸਿਆ ਹੈ, ਇਹ ਕੁੱਤਾ ਪ੍ਰੇਮ ਜਾਗਦਾ ਕਿੱਥੋਂ ਆ?
ਹੂੰ
ਬੰਦਾ ਪ੍ਰੇਮ ਤਾਂ ਜਾਗਦਾ ਨਹੀਂ, ਕੁੱਤਾ ਪ੍ਰੇਮ ਜਾਗਦਾ ਇਦਾਂ ਆ
<laughs> ਇਨਸਾਨ ਨੂੰ ਇਨਸਾਨ ਨਾਲ ਤਾਂ ਪ੍ਰੇਮ ਹੈ ਨਹੀਂ।
ਹੈ ਨਹੀਂ ਆ, ਕੁੱਤਾ ਪ੍ਰੇਮ ਜ਼ਿਆਦਾ ਮਹੱਤਵਪੂਰਨ ਆ।
ਹਾਂ ਹਾਂ
ਉਹਦੇ ਪਿੱਛੇ ਇੱਕ ਜਿਹੜੇ ਅਖੌਤੀ ਜਿਹੜੇ ਜੋਤਸ਼ੀ ਨੇ, ਇਹਨਾਂ ਦੀ ਇੱਕ ਬਹੁਤ ਵੱਡੀ ਖੇਡ ਆ।
ਹਾਂ
ਇਹ ਜਿਹੜੇ ਕਹਿ ਦਿੰਦੇ ਹਨਾ ਵੀ ਗਊ ਨੂੰ ਪੇੜਾ ਪਾ ਦਿਓ, ਕੁੱਤੇ ਕਾਲੇ ਕੁੱਤੇ ਨੂੰ ਰੋਟੀ ਖਵਾਓ, ਲਾਲ ਕੁੱਤੇ ਨੂੰ ਤੁਸੀਂ ਮਤਲਬ ਜਿੱਦਾਂ ਦੇ ਵੀ ਹੁੰਦੇ ਆ ਹਨਾ, ਉਹਨੂੰ ਤੁਸੀਂ ਆ ਪਾਓ, ਮਤਲਬ ਚਨੇ ਭਟੂਰੇ ਪਾਓ ਤੇ ਫਲਾਣਾ ਪਾਓ ਹਨਾ।
ਹਾਂ ਹਾਂ ਹੂੰ ਨਹੀਂ, ਲਾਲ ਕੁੱਤਾ ਕੋਈ ਨਹੀਂ ਹੁੰਦਾ। <laughs> ਹਾਂ, ਚਨੇ ਭਟੂਰੇ।
ਇਹ ਜੋਤਸ਼ੀਆਂ ਨੇ ਜਿਹੜਾ ਬੇੜਾ ਗਰਕ ਕੀਤਾ ਆ, ਉਹਦੇ ਕਰਕੇ ਕੁੱਤਾ ਪ੍ਰੇਮੀਆਂ ਦੀ ਇੱਕ ਗਿਣਤੀ ਬਹੁਤ ਵੱਡੀ ਆ।
ਹਾਂ ਹਾਂ
ਬਹੁਤ ਜੈਨੂਅਨਲੀ ਸੀਰੀਅਸਲੀ ਕੁੱਤਿਆਂ ਦੇ ਬਾਰੇ ਚ ਕੰਮ ਕਰਨ ਵਾਲੇ ਬਹੁਤ ਲੋਕ ਘੱਟ ਨੇ, ਬਾਕੀ ਕੁੱਤਿਆਂ ਦੇ ਨਾਂ ਤੇ ਠੱਗੀ ਠੋਰਾ ਜ਼ਿਆਦਾ ਚੱਲਦਾ ਆ।
ਹੂੰ ਹੂੰ
ਅੱਛਾ, ਹੁਣ ਹੈ ਕੀ ਆ ਵੀ ਲੋਕਲ ਬਾਡੀਜ਼ ਨੇ ਕੀ ਕਰਨਾ ਹੁੰਦਾ ਵੀ ਇਹਨਾਂ ਕੁੱਤਿਆਂ ਨੂੰ ਚੁੱਕ ਕੇ ਇਹਨਾਂ ਵਿਚਾਰਿਆਂ ਦੀ ਨਸਬੰਦੀ ਕਰਕੇ ਦੁਬਾਰਾ ਉਸੇ ਇਲਾਕੇ 'ਚ ਛੱਡਣੇ ਹੁੰਦੇ।
ਹੂੰ ਹੂੰ
ਅੱਛਾ, ਉਹਦੇ ਵਿੱਚ ਵੀ ਕਰਪਸ਼ਨ ਆ, ਇਹ ਲੋਕ ਉਹਦੇ 'ਚ ਵੀ ਭ੍ਰਸ਼ਟਾਚਾਰ ਕਰਦੇ ਨੇ।
ਹਾਂ, ਅਸੀਂ ਇਹਦੇ ਤੇ ਇੱਕ ਵਾਰੀ ਪ੍ਰੋਗਰਾਮ 'ਚ ਖਬਰ ਵੀ ਕੀਤੀ ਸੀ, ਕੁੱਤਿਆਂ ਦੇ ਵਿੱਚ ਵੀ ਬਹੁਤ ਤਕੜੀ ਕਰਪਸ਼ਨ ਹੋ ਗਈ ਸੀ।
ਜੀ ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਡੌਗ ਪਾਉਂਡਸ ਨੇ ਬਣਾਏ ਲੋਕਲ ਬਾਡੀਜ਼ ਨੇ, ਉਹਨਾਂ ਦੇ ਵਿੱਚ ਵੀ ਕੰਮ ਵੀ ਸੁਚਾਰੂ ਤਰੀਕੇ ਨਾਲ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਹੁਣ ਕਾਰਪੋਰੇਸ਼ਨਾਂ ਜਿਹੜੀਆਂ ਨੇ, ਜਿਹੜੀਆਂ ਰੂਲਿੰਗਸ ਆ ਜਾਂਦੀਆਂ ਨੇ ਉੱਪਰੋਂ ਸਰਕਾਰ ਦੀਆਂ ਜਾਂ ਕੋਰਟਾਂ ਦੀਆਂ, ਉਹਦੇ ਤੇ ਅਮਲ ਤਾਂ ਕਰਦੀਆਂ ਨੇ, ਪਰ ਉਹਦੇ ਨਾਂ ਤੇ ਠੱਗ ਠਗਾ ਜ਼ਿਆਦਾ ਆ।
ਹੂੰ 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 <laughs>
ਗੱਲ ਉਹੀ ਆ ਵੀ ਹਰ ਜਗ੍ਹਾ ਭ੍ਰਸ਼ਟਾਚਾਰ ਇੰਨਾ ਵਧਿਆ ਹੋਇਆ ਕਿ ਕੋਈ ਵੀ ਕੰਮ ਢੰਗ ਨਾਲ ਨਹੀਂ ਹੋ ਹੋ ਰਿਹਾ।
ਨਹੀਂ ਹੋ ਰਿਹਾ। ਉਦੋਂ ਵੀ ਜਿਹੜੀ ਖਬਰ ਸੀਗੀ ਉਹ ਸੀ ਕਿ ਮੋਹਾਲੀ ਦੇ ਸ਼ਾਇਦ ਕੁੱਤੇ ਇਕੱਠੇ ਕਰਕੇ ਉਹਨਾਂ ਨੇ ਟੀਕਾ ਲਾਉਣ ਦੀ ਗੱਲ ਕੀਤੀ ਸੀ, ਪਰ ਫਿਰ ਉਹ ਜਿੱਥੋਂ ਮਿਲਦੇ ਸੀ ਉੱਥੋਂ ਕੁੱਤੇ ਲੈ ਆਂਦੇ ਗਏ, ਕੋਈ ਜ਼ੀਰਕਪੁਰ ਤੋਂ ਫੜ ਲਿਆਂਦਾ ਗਿਆ ਤੇ ਕੋਈ ਕਿਤੋਂ ਹੋਰ ਤੋਂ ਫੜ ਲਿਆਂਦਾ ਗਿਆ।
ਹਾਂ,
ਵੀ ਹੈਰਾਨੀ ਵਾਲੀ ਗੱਲ ਹੈ, ਹੁਣ ਕੁੱਤੇ ਨੇ ਥੋੜੀ ਕਹਿਣਾ ਕਿ ਮੈਂ ਉਸ ਇਲਾਕੇ ਦਾ ਆ।
ਇਲਾਕੇ ਦੇ ਆ, ਸੋ ਇਹਦੇ ਵਿੱਚ ਵੀ ਘਪਲੇ ਹੁੰਦੇ ਨੇ।
<laughs> ਹੂੰ
ਸੋ ਮਸਲਾ ਇਹ ਆ, ਹੁਣ ਇਹਦੇ ਤੇ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਇਹਦੇ ਤੇ ਵਿਚਾਰ ਕਰਨਾ ਸ਼ੁਰੂ ਕੀਤਾ ਵੀ ਅਸੀਂ ਕਰਨਾ ਕੀ ਹੈ।
ਹੂੰ
ਪਰ ਗੱਲ ਇਹ ਆ ਵੀ ਜਦੋਂ ਤੁਸੀਂ ਚੀਜ਼ਾਂ ਪ੍ਰਾਈਵੇਟ ਹੱਥਾਂ 'ਚ ਦਿੰਦੇ ਆ, ਠੇਕੇਦਾਰਾਂ ਦੇ ਹੱਥਾਂ 'ਚ ਦਿੰਦੇ ਹੋ, ਕਾਰਪੋਰੇਸ਼ਨਾਂ ਦੇ ਹੱਥਾਂ 'ਚ ਦਿੰਦੇ ਹੋ, ਤੇ ਤੁਹਾਡਾ ਤਾਂ ਥੱਲੇ ਸਾਰਾ ਭ੍ਰਸ਼ਟ ਤੰਤਰ ਹੈਗਾ ਆ।
ਹੂੰ ਬਿਲਕੁਲ।
ਉਹ ਭ੍ਰਸ਼ਟ ਤੰਤਰ ਦਾ ਖਮਿਆਜ਼ਾ ਜਿਹੜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਹੂੰ
ਤੇ ਕੁੱਤਾ ਪ੍ਰੇਮੀ ਇਹ ਗੱਲ ਤਾਂ ਸੋਚਦੇ ਨਹੀਂ ਆ ਵੀ ਭਾਈ ਕਰਨੀਆਂ ਕਿਸੇ ਦੀਆਂ ਤੇ ਭਰਨੀਆਂ ਕਿਸੇ ਦੀਆਂ, ਉਹਨਾਂ ਨੂੰ ਤਾਂ ਸਿਰਫ ਆਪਣੇ ਪ੍ਰੇਮ ਨਾਲ ਮਤਲਬ ਲਿਆ ਮਤਲਬ ਆ, ਤਾਂ ਉਹ ਪ੍ਰੇਮ ਦਾ ਖਮਿਆਜ਼ਾ ਜਿਹੜਾ ਆ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਹੂੰ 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 ਕਹਿੰਦੇ ਹੁੰਦੇ ਨੇ ਕਿ ਪ੍ਰੇਮ ਦੇ ਵਿੱਚ ਅਸੀਂ ਇੰਨਾ ਵੀ ਨਾ ਡੁੱਬ ਜਾਈਏ ਕਿ ਅਸੀਂ ਅਗਲੇ ਦਾ ਨੁਕਸਾਨ ਕਰ ਦਈਏ। ਕਈ ਇੱਕ ਇੱਕ ਕਹਾਵਤ ਅੰਗਰੇਜ਼ੀ ਦੀ ਹੋ ਰਿਹਾ ਕਿ Over care kills the cat, ਹੈ ਨਾ?
ਹਾਂ, ਉਹ ਉਹੀ ਗੱਲ ਆ ਵੀ ਜਿਵੇਂ ਆਪਾਂ ਇੱਕ ਹੋਰ ਗੱਲ ਵੀ ਕਹਿੰਦੇ ਆ ਵੀ ਪ੍ਰੇਮ ਸਿਰਫ ਅੰਨਾ ਨਹੀਂ ਹੁੰਦਾ, ਇਹ ਗੂੰਗਾ ਬੋਲਾ ਵੀ ਹੁੰਦਾ ਆ।
ਹਾਂ ਹੂੰ
ਸੋ ਸੋ ਇਹ ਇਹ ਜਿਹੜਾ ਤੇ ਉੱਤੋਂ ਜੇ ਕੁੱਤਾ ਪ੍ਰੇਮ ਹੋਵੇ ਉਹ ਜ਼ਿਆਦਾ ਖਤਰਨਾਕ ਬੇਜ਼।
ਹਾਂ, ਉਹ ਫਿਰ ਜ਼ਿਆਦਾ ਹੋ ਜਾਂਦਾ, ਉਹ ਬੇਜ਼ੁਬਾਨ ਵੀ ਹੋ ਜਾਂਦਾ ਹੈ।
ਸੋ ਇਹ ਕੁੱਲ ਮਿਲਾ ਕੇ ਤਾਣੀ ਤਾਣੀ ਹੀ ਉਲਝੀ ਹੋਈ ਆ।
ਬਿਲਕੁਲ।
ਮਤਲਬ ਇੱਕ ਨੂੰ ਕੀ ਰੋਂਦੀ ਆ, ਇੱਥੇ ਆਵਾ ਹੀ ਉੱਤੇ ਪਿਆ ਵਾਲਾ ਗੱਲ ਆ। ਤੇ ਹਰ ਜਗ੍ਹਾ ਭ੍ਰਸ਼ਟਾਚਾਰ ਦਾ ਬੋਲਬਾਲਾ ਆ, ਨੀਤੀਆਂ ਲਾਗੂ ਨਹੀਂ ਹੁੰਦੀਆਂ, ਸੱਤਾਧਾਰੀਆਂ ਨੂੰ ਸੱਤਾ ਚਾਹੀਦੀ ਆ ਤੇ ਆਮ ਲੋਕ ਕਦੀ ਹੜ੍ਹਾਂ 'ਚ ਮਰ ਰਹੇ ਨੇ, ਕਦੀ ਕੁੱਤਿਆਂ ਦੇ ਹੱਥੋਂ ਮਰ ਰਹੇ ਨੇ, ਕਦੀ ਬੰਦਿਆਂ ਦੇ ਹੱਥੋਂ ਮਰ ਰਹੇ ਨੇ, ਕਦੀ ਸੜਕਾਂ ਤੇ ਮਰ ਰਹੇ ਨੇ।
ਹੂੰ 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 ਬਿਲਕੁਲ।
ਆਮ ਬੰਦੇ ਦੀ ਜਿਹੜੀ ਹੋਣੀ ਆ ਇਹੀ ਲਿਖੀ ਹੋਈ ਆ।
ਹੂੰ ਬਿਲਕੁਲ, ਬੜਾ ਦੁੱਖ ਲੱਗਦਾ ਤੇ ਬੜੀ ਤਰਾਸਦੀ ਵੀ ਹੈ ਇਹ।
ਜੀ ਬਿਲਕੁਲ।
ਫਿਲਹਾਲ ਕੁੱਤਿਆਂ ਦੇ ਮਾਮਲੇ ਦੇ ਵਿੱਚ ਤਾਂ ਸਾਡਾ ਤਾਂ ਇਹੀ ਕਹਿਣਾ ਹੈ ਕਿ ਪ੍ਰੇਮ ਜ਼ਰੂਰ ਕਰੀਏ ਜਾਨਵਰ ਦੇ ਨਾਲ, ਬੇਜ਼ੁਬਾਨ, ਔਰ ਇਹ ਇੱਕ ਏਦਾਂ ਦਾ ਜਾਨਵਰ ਹੈ ਜਿਹੜਾ ਮਨੁੱਖ ਦਾ ਦੋਸਤ ਕਿਹਾ ਜਾਂਦਾ ਹੈ। ਪਰ ਪ੍ਰੇਮ ਦਾ ਮਤਲਬ ਇਹ ਨਹੀਂ ਕਿ ਅਸੀਂ ਅੰਨੇ, ਗੂੰਗੇ ਤੇ ਬੋਲੇ ਹੋ ਜਾਈਏ। ਸਾਨੂੰ ਆਪਣੇ ਸਮਾਜ ਦੀ, ਆਲੇ ਦੁਆਲੇ ਦੀ, ਆਪਣੇ ਬੱਚਿਆਂ ਦੀ, ਆਪਣੇ ਬਜ਼ੁਰਗਾਂ ਦੀ ਵੀ ਰੱਖਿਆ ਕਰਨਾ ਸਾਡਾ ਹੀ ਫਰਜ਼ ਹੈ। ਸੋ ਹਰ ਤਰੀਕੇ ਦੇ ਨਾਲ ਸਾਨੂੰ ਵਿਵਾਦ ਨਹੀਂ, ਹੱਲ ਚਾਹੀਦਾ ਤੇ ਹੱਲ ਹੀ ਕਰਨਾ ਚਾਹੀਦਾ ਹੈ। ਸੋ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਅੱਜ ਵਾਸਤੇ ਸਾਨੂੰ ਦਿਓ ਇਜਾਜ਼ਤ, ਅਗਲੇ ਐਤਵਾਰ ਫਿਰ ਹਾਜ਼ਰ ਹੋਵਾਂਗੇ ਲੈ ਕੇ ਪ੍ਰੋਗਰਾਮ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।